ਸੰਗੀਤ ਮੈਨੂੰ ਲੱਗਦਾ ਇਸ ਤੋਂ ਵੱਡੀ ਥੈਰੇਪੀ ਨਹੀਂ ਹੈ, ਇਸ ਤੋਂ ਵੱਡੀ ਕੋਈ ਮੈਡੀਟੇਸ਼ਨ ਨਹੀਂ ਹੈ, ਹਨਾ।
ਹੂੰ, ਬਿਲਕੁਲ।
ਤੇ ਗ੍ਰੰਥ ਇਹ ਤੋਂ ਬਿਨਾਂ ਅਧੂਰੇ ਆ। ਗੁਰੂ ਸਾਹਿਬਾਨਾਂ ਨੇ ਮੋਹਰ ਲਾਤੀ ਕਿ ਰਾਗਾਂ 'ਚ ਹੀ ਹੈ ਬਾਣੀ ਭਾਈ, ਜੇ ਗਾਵਾਂਗੇ ਤਾਂ ਰਸ ਮਿਲੂਗਾ ਸੰਗੀਤ, ਹਨਾ।
ਬਿਲਕੁਲ।
ਤੇ ਬਹੁਤ ਸੋਹਣਾ ਫਲਸਫਾ ਮਹਾਰਾਜ ਨੇ ਬਖਸ਼ਿਆ ਇਸ ਜਨਮ 'ਚ ਮੈਨੂੰ। ਤੇ ਠੀਕ ਹੈ, ਕਿਰਤ ਹੈਗੀ ਹੈ ਮੇਰੀ, ਮੈਂ ਇਹਦੇ ਨਾਲ ਆਪਦਾ ਰੁਜ਼ਗਾਰ ਪੈਸਾ ਬਹੁਤ ਕਮਾ ਰਿਹਾ, ਉਹਦੇ 'ਚ ਕੋਈ ਸ਼ੱਕ ਨਹੀਂ।
ਹੂੰ,
ਪਰ ਹੁੰਦਾ ਹੈ ਕਿ ਇੰਟਰਨਲੀ ਆਪਣੇ ਆਪ ਨੂੰ ਕੁਛ ਐਕਟੀਵੇਟ ਕਰਕੇ ਜਾਈਏ ਇਸ ਮਿਊਜ਼ਿਕ ਨਾਲ, ਹਨਾ। ਦੋ ਹੀ ਟਰਮਾਂ ਨੇ ਨਾ, ਇੱਕ ਕੰਡੀਸ਼ਨਲ ਹੈ, ਅੱਜ ਹੁਣ ਸ਼ਾਮ ਨੂੰ ਅਖਾੜਾ ਲਾਉਣ ਚੱਲੇ ਹਾਂ, ਕੰਡੀਸ਼ਨਲ ਹੈ ਮੇਰਾ, ਮੈਂ ਪੈਸੇ ਦਿੱਤੇ ਉਹਨਾਂ ਨੇ ਮੈਨੂੰ, ਮੈਂ ਗਾਉਣ ਚੱਲਿਆ।
ਬਿਲਕੁਲ। ਬਿਲਕੁਲ।
ਪਰ ਬਹੁਤ ਸਾਰੀਆਂ ਥਾਵਾਂ ਇਹੋ ਜਿਹੀਆਂ ਵੀ ਹੈ ਜਿੱਥੇ ਪੈਸਾ ਨਹੀਂ ਹੈ, ਮੈਂ ਤੇ ਮੇਰਾ ਸੰਗੀਤ ਹੀ ਹੈ, ਉਹ ਮੈਂ ਘਰੇ ਫਾਰਮ ਤੇ ਬੈਠਾ ਗਾਉਣਾ ਹੈ।
ਹੂੰ। ਹੂੰ।
ਅੱਜ ਤੁਸੀਂ ਗਾਉਣ ਨੂੰ ਕਹਿ ਦੋਗੇ ਕੋਈ ਗਾਣਾ, ਅੱਜ ਤੁਹਾਨੂੰ ਗਾਉਣ ਹੁਣ ਕੋਈ ਪੈਸੇ ਥੋੜ੍ਹਾ ਲੱਗੇ ਹੋਣ ਤੁਹਾਨੂੰ, ਤੁਹਾਡੇ ਨਾਲ ਇੱਕ ਪ੍ਰੇਮ ਦੀ ਗੱਲ ਜਿਹੜੀ ਅਨਕੰਡੀਸ਼ਨਲ ਟਰਮ ਤੇ ਜਦੋਂ ਖੇਡਦੇ ਆਪਾਂ।
ਹੂੰ। ਹੂੰ। ਹੂੰ।
ਸੋ ਇੱਦਾਂ ਲੱਗਦਾ ਹੁੰਦਾ ਕਿ ਸੰਗੀਤ ਚੈਨ ਦੇ ਰਿਹਾ ਮੈਨੂੰ, ਐਸੀ ਗੱਲ ਨਹੀਂ, ਪਰ ਹਜੇ ਬਹੁਤ ਸਾਰੀਆਂ ਚੀਜ਼ਾਂ ਜ਼ਿੰਦਗੀ 'ਚ ਆਹ ਪਿਛਲੇ 10 ਸਾਲਾਂ 'ਚ ਮੇਰੇ ਨਾਲ ਚੱਲੀਆਂ, ਮੇਰੇ ਨਾਲ ਨਾਲ, ਕਿ ਜਿਨ੍ਹਾਂ 'ਚ ਮੈਨੂੰ ਲੱਗਿਆ ਕਿ ਯਾਰ ਕਿ ਜਦੋਂ ਘਰੇ ਬਹਿ ਕੇ ਬੇਬੇ ਕੋਲੇ ਗਾਉਣੇ ਆ ਨਾ, ਉਦੋਂ ਨਜ਼ਾਰਾ ਵੱਧ ਆਉਂਦਾ ਹੈ।
ਹੂੰ। ਕਿਹੜਾ ਗੀਤ ਗਾਉਣੇ ਹੁੰਦੇ ਫਿਰ ਬੇਬੇ ਕੋਲੇ ਬਹਿ ਕੇ?
ਯਾਰ ਬੜੇ ਗੀਤ ਨੇ ਇਹੋ ਜਿਹੇ,
ਬੇਬੇ ਕਿਹੜਾ ਸੁਣਨਾ ਪਸੰਦ ਕਰਦੇ ਨੇ?
ਬੇਬੇ ਹੁਣੀ ਬਹੁਤ ਸੁਣਦੇ ਨੇ ਇਹੋ ਜਿਹੇ ਗੀਤ। ਜਿਵੇਂ ਮੈਂ ਸਟੇਜਾਂ 'ਤੇ ਬਹੁਤ ਘੱਟ ਗਾਉਣਾ ਉਹੋ ਜਿਹੇ ਗੀਤ ਜਿਹੜੇ ਮੰਨ ਲਓ ਬੇਬੇ ਹੋਰਾਂ ਕੋਲੇ ਬਹਿ ਕੇ ਗਾਉਣਾ ਜਾਂ ਮੈਂ ਮੈਨੂੰ ਲੱਗਦਾ ਜਦੋਂ ਇਕੱਲਾ ਬੈਠਾ ਨਾ ਮੈਂ, ਤੇ ਸਾਊਂਡ 'ਤੇ ਗੱਲ ਜ਼ਿਆਦਾ ਹੁੰਦੀ ਹੁੰਦੀ ਹੈ, ਸਾਊਂਡ, ਹੈ ਨਾ।
ਹੂੰ। ਹਾਂ। ਹੂੰ।
ਜਦੋਂ ਤੁਸੀਂ ਸ਼ਬਦ ਗਾਉਣੇ ਹੋ ਨਾ ਕੋਈ, ਜਦੋਂ ਤੁਸੀਂ ਬੋਲੇ ਸੋ ਨਿਹਾਲ ਨੂੰ ਉੱਚੀ ਸੁਰ 'ਚ ਗਾਓਗੇ ਜਾਂ ਲਾਓਗੇ ਜੈਕਾਰਾ, ਤਾਂ ਪਤਾ ਲੱਗੂਗਾ ਕਿ ਸਿੱਖ ਬੋਲਦਾ ਹੈ ਨਾ।
ਹੂੰ। ਹੂੰ, ਬਿਲਕੁਲ।
ਜਦੋਂ ਤੁਸੀਂ ਹਰੀ ਓਮ ਨਮੋ ਨਾਰਾਇਣ ਉੱਚੀ ਤਰ੍ਹਾਂ ਬੋਲੋਗੇ, ਪਤਾ ਲੱਗੂਗਾ ਕਿਸੇ ਬ੍ਰਾਹਮਣ ਦੀ ਆਵਾਜ਼ ਹੈ।
ਆਵਾਜ਼। ਹੂੰ।
ਜਦੋਂ ਤੁਸੀਂ ਅਜ਼ਾਨ ਦੀ ਆਵਾਜ਼ ਸੁਣੋਗੇ, ਲੱਗੋਗੇ ਕਿ ਕਿਸੇ ਮਸਜਿਦ 'ਚੋਂ ਆ ਰਹੀ ਹੈ, ਕਿ ਕਿਸੇ ਮੁਹੰਮਦਨ ਭਰਾ ਦੀ ਆਵਾਜ਼ ਹੈ। ਜਦੋਂ ਤੁਸੀਂ ਨਿਰਸ਼ਬਦ ਹੋ ਕੇ ਸਿਰਫ ਆਕਾਰ 'ਚ ਵੈਸੇ ਹੇਕ ਹੀ ਲਾਓਗੇ, ਹੁਣ ਜਿਵੇਂ ਆਹ ਹੈ, ਹੋ ਰਾਮ ਹਾ ਨਾ ਰੇ, ਹੁਣ ਦੱਸ ਇਹ ਸਿੱਖ ਦੀ ਆਵਾਜ਼ ਹੈ, ਇਹ ਮੁਸਲਮਾਨ ਦੀ ਹੈ ਕਿ ਹਿੰਦੂ ਦੀ ਹੈ, ਕਿਹਦੀ ਹੈ?
ਹੂੰ। ਹਾਂ।
ਇਹ ਤਾਂ ਸਾਂਝੀ ਜੀ ਹੈ
ਇਹ ਤਾਂ ਆਵਾਜ਼ ਹੈ, ਇਹ ਤਾਂ
ਹਾਂ।
ਆਵਾਜ਼ ਹੈ।
ਆਵਾਜ਼ ਹੈ। ਤੇ ਕਈ ਵਾਰੀ ਬੈਠਾ ਮੈਂ ਇਹੋ ਜਿਹਾ ਕਮਲ ਕੁੱਟਦਾ ਰਹਿੰਦਾ ਕਿ ਉਹੀ ਆਕਾਰ 'ਚ ਲੰਘ ਗਏ, ਹੇਕਾਂ ਜਿਹੀਆਂ ਲਾਉਂਦੇ ਲਾਉਂਦੇ ਆਏ ਜਿਹਨੂੰ ਤੁਰ ਗਏ।
ਹੂੰ।
ਬਾਕੀ ਇਹ ਵੀ ਜਿਵੇਂ ਕਹਿੰਦੇ ਹੁੰਦੇ ਨਾ, ਗਿਆਨ ਵਿਗਿਆਨ ਤੇ ਬ੍ਰਹਮ ਗਿਆਨ, ਇਹ ਜ਼ਿੰਦਗੀ ਦੇ ਕਿਸੇ ਫਲਸਫੇ 'ਚ ਲੈ ਲਓ, ਉਹ ਤੁਹਾਡੇ ਵਾਲੇ 'ਚ ਵੀ ਹੈ।
ਹੂੰ।
ਸਵਾਲ ਕਰਨਾ ਮੈਨੂੰ ਲੱਗਦਾ ਬਹੁਤ ਵੱਡੀ ਕਲਾ ਹੈ, ਸਵਾਲ ਕਰਨਾ, ਹੈ ਨਾ।
ਹੂੰ।
ਕਿਸੇ ਕਿਸੇ ਚੀਜ਼ ਦੀ ਉਪਜ ਹੈ ਸਵਾਲ, ਮੇਰੇ ਖਿਆਲ 'ਚ ਇੱਥੋਂ ਹੀ ਸ਼ੁਰੂ ਹੁੰਦਾ।
ਬਿਲਕੁਲ ਬਿਲਕੁਲ।
ਜਦੋਂ ਤੱਕ ਸਵਾਲ ਹੀ ਨਹੀਂ ਹੈ ਤਾਂ ਅੱਗੇ ਗੱਲ ਕਿਵੇਂ ਤੁਰੂਗੀ?
ਬਿਲਕੁਲ ਬਿਲਕੁਲ।
ਸੋ ਇਸੇ ਤਰ੍ਹਾਂ ਚਾਹ, ਹੈ ਨਾ, ਇਸ ਤਰ੍ਹਾਂ ਕੈਮਰਾ ਫੋਕਸ ਹੈ, ਡੀ ਫੋਕਸ ਹੈ, ਵਾਈਡ ਲੈਂਸ ਹੈ, ਕਲੋਜ਼ ਹੈ, ਐਕਸਟਰੀਮ ਕਲੋਜ਼ ਹੈ।
ਹੂੰ। ਬਿਲਕੁਲ।
ਹੁਣ ਤਾਂ ਸੁਖਣਾ ਜਿਹੜੇ ਆ ਗਿਆ, ਇਹ ਸੋਨੀ ਦੇ ਸਾਰੇ
ਇਹ ਨਿਕਾਉਣ ਵਾਲੇ ਆ, ਨਿਕਾਉਂਦੇ ਆ।
ਨਿਕਾਉਣ ਵਾਲੇ ਤਾਂ ਇਹ ਬੜੇ ਸੋਹਣੇ ਸੋਹਣੇ ਕੈਮਰੇ ਆ ਗਏ।
ਹੂੰ ਹੂੰ
ਤਾਂ ਖੋਜ ਦਾ ਹੀ ਵਿਸ਼ੇ ਹੈ। ਸੋ ਐਦਾਂ ਹੀ ਸਾਡੇ ਵਾਲੇ ਕੰਮ 'ਚ ਹੈ, ਖੋਜ ਹੀ ਖੋਜ ਆ, ਖੋਜ ਹੀ ਖੋਜ ਆ।
ਹੂੰ
ਜਿੰਨੀ ਡੂੰਘੀ ਚੁੱਭੀ ਲਾਈ ਜਾਏਗਾ, ਆਏ ਨਹੀਂ ਹੈਗਾ ਕਿ ਸਿੱਪੀਆਂ ਮੁੱਕ ਗਈਆਂ, ਹੀਰੇ ਮੁੱਕ ਗਏ, ਲੱਭੀ ਹੋ ਜਾਣੇ ਆ, ਲੱਭੀ ਹੋ ਜਾਣੇ।
ਹੂੰ ਹੂੰ ਹੂੰ।
ਸੋ ਹੁਣ ਲੱਗਦਾ ਕਿ ਜਿੰਨਾ ਕੁਛ ਜਾਣ ਕੇ ਜਾਈਏ ਇਹਦੇ ਬਾਰੇ, ਸੰਗੀਤ ਬਾਰੇ।
ਪੂਰਨ ਪੂਰਨ ਹੋ ਸਕਦਾ ਸੰਗੀਤ 'ਚ ਬੰਦਾ?
ਹੋ ਸਕਦਾ, ਬਿਲਕੁਲ ਹੋ ਸਕਦਾ।
ਉਹ ਕਿਵੇਂ?
ਹੁਣ ਬਾਬੇ ਨਾਨਕ ਹੋਣੀ ਹਨਾ, ਜਾਣੀ ਆਈਂ ਸੁਣਦੇ ਆ ਬਜ਼ੁਰਗਾਂ ਤੋਂ, ਮਹਾਂਪੁਰਸ਼ਾਂ ਤੋਂ ਕਿ ਮਰਦਾਨੇ ਰਬਾਬ ਛੇੜ,
ਹੂੰ।
ਬਿਲਕੁਲ
ਮਹਾਰਾਜ ਕੀ ਸਤ ਵਚਨ ਬਾਣੀ ਆਈ ਹੈ, ਹਨਾ।
ਬਿਲਕੁਲ।
ਤੇ ਬਾਣੀ ਤੋਂ ਵੱਡਾ ਕੀ ਹੈ? ਉਸ ਤੋਂ ਵੱਡੀ ਖੋਜ, ਉਸ ਤੋਂ ਵੱਡੀ ਆਮਦ, ਉਸ ਤੋਂ ਵੱਡੀ ਉਪਜ, ਉਸ ਤੋਂ ਵੱਡੀ ਦੇਣ ਮੈਨੂੰ ਲੱਗਦਾ ਕੋਈ ਹੈ ਹੀ ਨਹੀਂ ਯਾਰ, ਹਨਾ।
ਹੂੰ।
ਤੇ ਬਾਬਾ ਹੀ ਬੋਲਦਾ ਸੀ, ਆਹੀਂ ਪੰਜਵੇਂ ਪਾਤਸ਼ਾਹ ਕੋਲੇ ਸਰੰਦਾ ਵੱਜਦਾ ਸੀ, 10ਵੇਂ ਪਾਤਸ਼ਾਹ ਕੋਲੇ ਤਾਂ ਦਰਬਾਰ ਸਜਦੇ ਸੀ, ਹਨਾ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਤਾਂ ਚਲੋ ਢਾਡੀ ਕਵਿਸ਼ਰ ਆ ਗਏ, ਸੰਗੀਤ ਜੰਗਾਂ 'ਚ ਸਾਡੇ ਸੰਗੀਤ ਹੈ, ਦੁੱਖ 'ਚ ਸਾਡੇ ਸੰਗੀਤ ਹੈ, ਆਨੰਦ 'ਚ ਸਾਡੇ ਸੰਗੀਤ ਹੈ, ਖੁਸ਼ੀਆਂ 'ਚ ਸਾਡੇ ਸੰਗੀਤ ਹੈ। ਸੋ ਸੰਗੀਤ ਹਰ ਚੀਜ਼ ਨੂੰ ਕੰਪਲੀਟ ਕਰਦਾ, ਹਰ ਫੀਲਡ ਨੂੰ ਕੰਪਲੀਟ ਕਰਦਾ।
ਕੁਛ ਫਿਰ ਆਵਾਜ਼ 'ਚ ਹੋ ਜਾਏ, ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ। ਤੁਹਾਡੀ ਆਵਾਜ਼ ਕੁਝ ਵੀ।
ਰਾਤ ਮੈਂ ਪ੍ਰੋਗਰਾਮ ਤੇ ਨਾ ਪੁੰਨੂ ਸੱਸੀ ਤੇ ਉਹਦੀ ਮਾਤਾ ਦੀ ਗੱਲ ਗਾਈ ਜਾਂਦਾ ਸੀ ਇੱਕ, ਉਹਦਾ ਇੱਕ ਫਿਕਰਾ ਸੁਣਾਉਣਾ ਤੁਹਾਨੂੰ ਕਿ
ਹੂੰ। ਜੀ
ਸੁਣਾਓ।
ਓ ਉੱਠ ਨੀ ਧੀਏ ਸੁੱਤੀਏ, ਕੋਈ ਲੈ ਚਰਖੇ ਦੀ ਸਾਰ ਨੀ, ਓ ਪੁੰਨੂ ਵਰਗੀਆਂ ਸੂਰਤਾਂ, ਓ ਤੈਨੂੰ ਲੈ ਦਿਆਂ ਦੋ ਤੇ ਚਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਵੇ ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓ। ਅੱਗੋਂ ਸੱਸੀ ਬੋਲਦੀ ਆਪਦੀ ਮਾਂ ਨੂੰ,
ਜੀ।
ਜੀ।
ਕਹਿੰਦੀ ਮਾਂ ਅੱਗ ਲਾਵਾਂ ਤੇਰੀਆਂ ਉਹ ਪੂਣੀਆਂ ਨੀ ਮਾਂ, ਅੱਗ ਲਾਵਾਂ ਤੇਰੀਆਂ ਪੂਣੀਆਂ, ਤੇ ਤੇਰਾ ਚਰਖਾ ਦੇਵਾਂ ਤੋੜ ਨੀ। ਉਹ ਪੁੰਨੂ ਵਰਗੀਆਂ ਸੂਰਤਾਂ ਮੈਨੂੰ ਮਿਲਣ ਨਾ ਕਿਧਰੇ ਹੋਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਵੇ ਦਿਲਾਂ ਦਿਆ ਉਹ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓ, ਉਹ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓ।
ਕਿਆ ਬਾਤ।
ਵਾਹ ਬਾਈ ਵਾਹ।
ਵਾਹ, ਕੀ ਬਾਤ।